ਸਾਡੇ ਚਾਚਾ ਜੀ ਦਾ ਬੇਟਾ ਸੀ, ਉਹ ਦੋਨੇ ਇਕੱਠੇ ਇੱਕੋ ਜਿਹੇ ਸੀਗੇ, ਇੱਕੋ ਜਿਹੀ ਉਮਰ ਸੀ, ਉਹਨੇ ਇਕੱਠੇ ਹੀ ਉਹ ਪੜ੍ਹੇ ਲਿਖੇ ਆ, ਇਕੱਠੇ ਹੀ ਆਉਣਾ ਜਾਣਾ ਉਹਨਾਂ ਦਾ ਸੀਗਾ।
ਸਰਪੰਚ ਸਾਹਿਬ, 12 ਤੋਂ 15 ਦਿਨ ਹੋ ਗਏ rajvir jawanda ਜ਼ਿੰਦਗੀ ਔਰ ਮੌਤ ਦੇ ਨਾਲ ਲੜ ਰਹੇ ਸੀ ਹਸਪੀਟਲ ਦੇ ਵਿੱਚ। ਤੁਸੀਂ ਵੀ 3-4 ਦਿਨ ਉਹਨਾਂ ਦੇ ਨਾਲ ਰਹੇ ਹੋ। ਵਿੱਚ ਕਿਹਾ ਜਾ ਰਿਹਾ ਸੀ ਕਿ ਰਿਕਵਰ ਹੋ ਗਏ, ਕੋਈ ਗੱਲਬਾਤ ਹੋਈ, ਕੋਈ ਮੂਵਮੈਂਟ ਸੀਗੀ ਕਿ ਨਹੀਂ?
ਬਿਲਕੁਲ ਸੀ ਜੀ, ਹਾਰਟ ਠੀਕ ਆਪਣਾ ਕੰਮ ਕਰਨ ਲੱਗ ਗਿਆ ਸੀਗਾ। ਪਹਿਲਾਂ ਜਿੱਦਾਂ ਹਾਰਟ ਥੋੜ੍ਹਾ ਜਿਹਾ ਸਲੋਅ ਹੋ ਗਿਆ ਸੀਗਾ, ਫਿਰ ਬਿਲਕੁਲ ਆਪਣੇ ਸਹੀ ਕੰਮ ਕਰਨ ਲੱਗ ਗਿਆ ਸੀਗਾ। ਤਾਂ ਸਾਨੂੰ ਆਸ ਬੱਝ ਗਈ ਸੀ ਵੀ ਰਾਜਵੀਰ ਆਪਾਂ ਹੜ੍ਹ ਪੀੜਤਾਂ ਦੀ ਮਦਦ ਲਈ ਕੁਛ ਨਾ ਕੁਛ ਲੈ ਕੇ ਚੱਲਣਾ। ਕਹਿੰਦਾ ਵੀਰੇ ਜੋ ਤੁਸੀਂ ਕਹੋਗੇ ਸਿਰ ਮੱਥੇ। ਕਹਿੰਦਾ ਅੱਜ ਮੈਂ ਵੀ ਚੱਲਿਆ ਵਾਂ ਲੈ ਕੇ, ਤੁਸੀਂ ਜਿਵੇਂ ਕਰਨਾ ਮੈਨੂੰ ਦੱਸ ਦਿਓ, ਮੈਂ ਤੁਹਾਡੇ ਨਾਲ ਹਾਂ।
ਪਿੰਡ ਦੇ ਲੋਕਾਂ ਦੇ ਨਾਲ ਕਹਿੰਦੇ ਕਿ ਬੜੀ ਹੈਲਪ ਕੀਤੀ ਸੀ, ਪਿੱਛੇ ਹੜ੍ਹ ਵੀ ਆਏ ਸੀ, ਹੜ੍ਹ ਨੂੰ ਲੈ ਕੇ ਵੀ ਲੋਕਾਂ ਦੀ ਬਹੁਤ ਮਦਦ ਕੀਤੀ। ਅਕਸਰ ਪਿੰਡ ਦੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦਾ ਸੀ।
ਹੜ੍ਹ ਪੀੜਤਾਂ ਲਈ ਜਦੋਂ ਐਕਸੀਡੈਂਟ ਹੁੰਦਾ ਉਹ ਤੋਂ 3 ਕੁ ਦਿਨ ਪਹਿਲਾਂ ਸਾਡੀ ਗੱਲ ਹੋਈ ਆ। ਅਸੀਂ ਕਿਹਾ ਸੀ ਵੀ ਉੱਥੇ ਆਪਾਂ ਲੈ ਕੇ ਜਾਣਾ ਜੋ ਵੀ ਸਮੱਗਰੀ। ਕਹਿੰਦਾ ਵੀ ਕੋਈ ਗੱਲ ਨਹੀਂ, ਤੁਸੀਂ ਜਿਹੜਾ ਕੁਛ ਲੈ ਕੇ ਜਾਣਾ ਮੈਨੂੰ ਦੱਸ ਦਿਓ।
ਹੁਣ ਦੇਹ ਨੂੰ ਇੱਥੇ ਲੈ ਕੇ ਆ ਰਹੇ ਨੇ, ਸੰਸਕਾਰ ਅੱਜ ਕੀਤਾ ਜਾਏਗਾ ਜਾਂ ਕੱਲ੍ਹ ਨੂੰ?
ਨਹੀਂ, ਕੱਲ੍ਹ ਨੂੰ ਕਰਾਂਗੇ, ਅੱਜ ਤਾਂ ਲੇਟ ਹੋ ਜਾਣਾ, ਹਜੇ ਤਾਂ ਬੋਡੀ ਹੋਸਪਿਟਲ ਹੀ ਆ।
Punjabi singer rajvir jawanda ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਬੀਤੇ ਕਈ ਦਿਨਾਂ ਤੋਂ ਜੋ ਜ਼ਿੰਦਗੀ ਔਰ ਮੌਤ ਦੀ ਲੜਾਈ ਜਿਹੜੀ ਲੜ ਰਹੇ ਸੀਗੇ ਔਰ ਚੰਡੀਗੜ੍ਹ ਮੋਹਾਲੀ ਦੇ ਵਿੱਚ ਉਹਨਾਂ ਦਾ ਜਿਹੜਾ ਇਲਾਜ ਚੱਲ ਰਿਹਾ ਸੀਗਾ ਫੋਰਟਿਸ ਦੇ ਵਿੱਚ, ਤਾਂ ਅੱਜ ਇਸ ਦੁਨੀਆ ਨੂੰ rajvir jawanda ਜੋ ਅਲਵਿਦਾ ਆਖ ਗਏ ਨੇ। ਮੈਂ ਜਗਰਾਉਂ ਦੇ ਵਿੱਚ ਮੌਜੂਦਾ rajvir jawanda ਦਾ ਜੋ ਜੱਦੀ ਘਰ ਹੈ, ਪੋਨਾ ਪਿੰਡ ਦੇ ਵਿੱਚ ਮੌਜੂਦਾ rajvir jawanda ਦਾ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ rajvir jawanda ਦੇ ਰਿਸ਼ਤੇਦਾਰ, ਸਗੀ ਸੰਬੰਧੀ, ਜੋ ਪਿੰਡ ਦੇ ਲੋਕ ਹੈ, ਉਹ ਪਹੁੰਚਣਾ ਸ਼ੁਰੂ ਹੋ ਗਏ ਨੇ। ਕਿਤੇ ਨਾ ਕਿਤੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਹੈ, ਕਿਉਂਕਿ rajvir jawanda ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਕਿ rajvir jawanda ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਸੀਗੇ, ਤਾਂ rajvir jawanda ਇਸ ਘਰ ਦੇ ਵਿੱਚ ਜੰਮੇ, ਪਲੇ, ਵੱਡੇ ਹੋਏ। rajvir jawanda ਦੇ ਪਿੰਡ ਦੇ ਜੋ ਲੋਕ ਨੇ ਉਹ ਪਹੁੰਚੇ ਹੋਏ ਨੇ। ਕਿਤੇ ਨਾ ਕਿਤੇ ਪਿੰਡ ਵਾਸੀਆਂ ਦੇ ਵਿੱਚੋਂ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ rajvir jawanda ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਕਿਉਂਕਿ rajvir jawanda ਜਦੋਂ ਰਾਈਡਿੰਗ ਕਰਨ ਗਏ ਸੀਗੇ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਦੀ ਅੱਗੇ ਜੋ ਗਾਂਹ ਆ ਗਈ ਸੀ ਤਾਂ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ, ਤਾਂ ਕਾਫੀ ਲੰਮੇ ਸਮੇਂ ਤੋਂ ਉਹਨਾਂ ਦਾ ਜੇਰੇ ਇਲਾਜ ਵੀ ਚੱਲ ਰਿਹਾ ਸੀ। ਪਰ ਅੱਜ ਜਿਹੜੀ ਦੁਖਦਾਈ ਖਬਰ ਹੈ, ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ rajvir jawanda ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹ ਪਿੰਡ ਦੇ ਜੋ ਸਰਪੰਚ ਨੇ, ਜੋ 2 ਤੋਂ 3 ਦਿਨ rajvir jawanda ਦੇ ਨਾਲ ਵੀ ਰਹੇ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਅੱਜ ਤੁਹਾਨੂੰ ਕਦੋਂ ਪਤਾ ਲੱਗਿਆ rajvir jawanda ਇਸ ਦੁਨੀਆ ਦੇ ਵਿੱਚ ਨਹੀਂ ਰਹੇ ਨੇ?
ਹਾਂਜੀ ਹਾਂਜੀ ਜੀ, ਬਿਲਕੁਲ ਜੀ, ਸਵੇਰੇ ਪਤਾ ਲੱਗਿਆ ਸੀ, 10 ਕੁ ਵਜੇ ਦੇ ਕਰੀਬ ਮੈਸੇਜ ਆਇਆ। ਉਸ ਟਾਈਮ ਅਸੀਂ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰ ਰਹੇ ਸੀਗੇ ਵੀ ਤੰਦਰੁਸਤ ਹੋ ਕੇ ਸਾਡੇ ਵਿੱਚ ਪਹੁੰਚੇ, ਪਰ ਸਾਨੂੰ ਜਦੋਂ ਇਹ ਖਬਰ ਮਿਲੀ ਬੜਾ ਦੁੱਖ ਲੱਗਿਆ ਜੀ। ਉਹ ਇਸ ਟਾਈਮ
ਪਹਿਲਾਂ ਵੀ ਤੁਸੀਂ ਪਿੰਡ ਦੇ ਲੋਕਾਂ ਨੇ ਅਖੰਡ ਪਾਠ ਕਰਾਇਆ, ਬਹੁਤ ਸਾਰੇ ਲੋਕ ਜਿਹੜੇ ਉਮੀਦ ਕਰ ਰਹੇ ਸੀ ਕਿ ਰਾਜਵੀਰ ਠੀਕ ਹੋਣ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ।
ਦੇਖੋ ਜੀ, ਪਰਮਾਤਮਾ ਨੂੰ ਜੋ ਮਨਜ਼ੂਰ ਹੋਣਾ ਤਾਂ ਉਹੀ ਹੁੰਦਾ, ਇਨਸਾਨ ਤਾਂ ਕੋਸ਼ਿਸ਼ ਹੀ ਕਰ ਸਕਦਾ। ਸਭ ਨੇ ਕੋਸ਼ਿਸ਼ ਕਰੀ ਆ, ਕੋਈ ਇਹੋ ਜਿਹਾ ਇਨਸਾਨ ਨਹੀਂ ਰਿਹਾ ਉਹ ਜਿਹਨੇ ਨਹੀਂ ਕੋਸ਼ਿਸ਼ ਕਰੀ। ਉਹਦੇ ਲਈ ਅਰਦਾਸ ਬੇਨਤੀ ਕਰੀ, ਪਰ ਸਭ ਹੁਣ ਹਾਰ ਗਏ ਇਸ।
ਸਰਪੰਚ ਸਾਹਿਬ, ਤੁਹਾਡਾ ਤਾਂ ਬਿਲਕੁਲ ਨਾਲ ਦਾ ਘਰ ਹੈ, ਕਹਿੰਦੇ ਕਿ rajvir jawanda ਅਕਸਰ ਤੁਹਾਡੇ ਘਰੇ ਛੋਟੇ ਹੁੰਦੇ ਵੀ ਖੇਡਦਾ ਹੁੰਦਾ ਸੀ, ਬਹੁਤ ਸਾਰਾ ਪਿਆਰ ਸੀ ਤੁਹਾਡੇ ਨਾਲ।
ਬਿਲਕੁਲ ਜੀ ਬਿਲਕੁਲ, ਆਂਢ ਗੁਆਂਢ ਤਾਂ ਪਿਆਰ ਹੁੰਦਾ ਹੀ ਆ ਜੀ। ਛੋਟੇ ਪਹਿਲਾਂ ਬਚਪਨ ਜਿਹੜਾ ਆਂਢ ਗੁਆਂਢ ਦੇ ਵਿੱਚ ਹੀ ਬੱਚੇ ਪਲਦੇ ਹੁੰਦੇ ਆ, ਅਤੇ ਕੋਈ ਇਹੋ ਜਿਹੀ ਨਹੀਂ ਹੁੰਦੀ ਸੀ ਗੱਲ ਬਈ ਕੋਈ ਇੱਧਰਲਾ ਬੱਚਾ ਕਿ ਉੱਧਰਲਾ। ਸਾਡੇ ਚਾਚਾ ਜੀ ਦਾ ਬੇਟਾ ਸੀ, ਉਹ ਦੋਨੇ ਇਕੱਠੇ ਇੱਕੋ ਜਿਹੇ ਸੀਗੇ, ਇੱਕੋ ਜਿਹੀ ਉਮਰ ਸੀ, ਉਹਨੇ ਇਕੱਠੇ ਹੀ ਉਹ ਪੜ੍ਹੇ ਲਿਖੇ ਆ, ਇਕੱਠੇ ਹੀ ਆਉਣਾ ਜਾਣਾ ਉਹਨਾਂ ਦਾ ਸੀਗਾ।
ਸਰਪੰਚ ਸਾਹਿਬ, 12 ਤੋਂ 15 ਦਿਨ ਹੋ ਗਏ rajvir jawanda ਜ਼ਿੰਦਗੀ ਔਰ ਮੌਤ ਦੇ ਨਾਲ ਲੜ ਰਹੇ ਸੀ ਹਸਪੀਟਲ ਦੇ ਵਿੱਚ। ਤੁਸੀਂ ਵੀ 3-4 ਦਿਨ ਉਹਨਾਂ ਦੇ ਨਾਲ ਰਹੇ ਹੋ। ਵਿੱਚ ਕਿਹਾ ਜਾ ਰਿਹਾ ਸੀ ਕਿ ਰਿਕਵਰ ਹੋ ਗਏ, ਕੋਈ ਗੱਲਬਾਤ ਹੋਈ, ਕੋਈ ਮੂਵਮੈਂਟ ਸੀਗੀ ਕਿ ਨਹੀਂ?
ਬਿਲਕੁਲ ਸੀ ਜੀ, ਹਾਰਟ ਠੀਕ ਆਪਣਾ ਕੰਮ ਕਰਨ ਲੱਗ ਗਿਆ ਸੀਗਾ। ਪਹਿਲਾਂ ਜਿੱਦਾਂ ਹਾਰਟ ਥੋੜ੍ਹਾ ਜਿਹਾ ਸਲੋਅ ਹੋ ਗਿਆ ਸੀਗਾ, ਫਿਰ ਬਿਲਕੁਲ ਆਪਣੇ ਸਹੀ ਕੰਮ ਕਰਨ ਲੱਗ ਗਿਆ ਸੀਗਾ, ਤਾਂ ਸਾਨੂੰ ਆਸ ਬੱਝ ਗਈ ਸੀ ਕਿ ਜਲਦੀ ਤੰਦਰੁਸਤ ਹੋਏਗਾ।
ਸਰਪੰਚ ਸਾਹਿਬ, ਜਦੋਂ ਵੀ ਅਕਸਰ ਪਿੰਡ ਦੇ ਵਿੱਚ ਆਉਂਦੇ ਸੀ ਤੁਹਾਡੇ ਘਰੇ ਰਾਜਵੀਰ ਬਹੁਤ ਆਉਂਦੇ ਸੀ, ਪਿੰਡ ਦੇ ਲੋਕਾਂ ਦੇ ਨਾਲ ਵਿਚਰਦੇ ਸੀ। ਕੋਈ ਆਖਰੀ ਟਾਈਮ ਤੁਹਾਡੀ ਉਹਨਾਂ ਦੇ ਨਾਲ ਗੱਲਬਾਤ ਹੋਈ ਹੋਵੇ, ਕੋਈ ਅਜਿਹੀ ਯਾਦ ਜੋ ਬਹੁਤ ਤੁਹਾਨੂੰ ਯਾਦ ਆਉਂਦੀ ਹੋਵੇ?
ਆਖਰੀ ਇਹੀ ਸੀਗੀ ਵੀ ਅਸੀਂ ਹੜ੍ਹ ਪੀੜਤਾਂ ਦੀ ਮਦਦ ਲਈ ਸਮਾਨ ਲੈ ਕੇ ਜਾਣਾ ਸੀਗਾ, ਤਾਂ ਅਸੀਂ ਸਾਰੇ ਨਗਰ ਦੇ ਉੱਥੇ ਇਕੱਠੇ ਹੋਏ ਬੈਠੇ ਸੀਗੇ ਅਤੇ ਮੈਂ ਉਹਨੂੰ ਕਾਲ ਲਾਈ ਵੀ ਰਾਜਵੀਰ, ਆਪਾਂ ਹੜ੍ਹ ਪੀੜਤਾਂ ਦੀ ਮਦਦ ਲਈ ਕੁਛ ਨਾ ਕੁਛ ਲੈ ਕੇ ਚੱਲਣਾ। ਕਹਿੰਦਾ ਵੀਰੇ ਜੋ ਤੁਸੀਂ ਕਹੋਗੇ ਸਿਰ ਮੱਥੇ। ਕਹਿੰਦਾ ਅੱਜ ਮੈਂ ਵੀ ਚੱਲਿਆ ਵਾਂ ਲੈ ਕੇ, ਤੁਸੀਂ ਜਿਵੇਂ ਕਰਨਾ ਮੈਨੂੰ ਦੱਸ ਦਿਓ, ਮੈਂ ਤੁਹਾਡੇ ਨਾਲ ਹਾਂ। ਮਤਲਬ ਕਦੇ ਵੀ ਨਹੀਂ ਸੀ ਨਾ ਤਾਂ ਉਹਦੇ ਮੂੰਹ 'ਚੋਂ ਸੁਣੀ ਨਹੀਂ ਸੀਗੀ।
ਘਰ ਦੇ ਵਿੱਚ ਬਹੁਤ ਵੱਡਾ ਭਾਣਾ ਵਰਤਿਆ।
ਹਾਰਟ
ਰਾਜਵੀਰ ਘਰ ਦੇ ਵਿੱਚ ਇਕੱਲਾ ਇਕੱਲਾ ਸੀਗਾ, ਦੋ ਬੱਚੇ ਨੇ ਕਹਿੰਦੇ ਉਹਦੇ।
ਦੋਨੇ ਭੈਣ ਭਰਾ, ਇੱਕ ਭੈਣ ਆ ਉਹਦੀ ਛੋਟੀ ਅਤੇ ਦੋ ਉਹਦੇ ਬੱਚੇ ਆ, ਮਦਰ ਹੈਗੀ, ਫਾਦਰ ਸਾਹਿਬ ਪਹਿਲਾਂ ਪੂਰੇ ਹੋ ਗਏ ਸੀਗੇ। ਹਾਂਜੀ।
ਸੋ ਇਹ ਪਿੰਡ ਦੇ ਲੋਕ ਨੇ, ਕਿਸ ਤਰੀਕੇ ਦਾ ਤੁਹਾਡਾ ਵੀ ਪਿਆਰ ਸੀਗਾ rajvir jawanda ਦੇ ਨਾਲ?
ਇੱਥੇ ਰੋਕ ਲਾ, ਹਜੇ ਹਲ ਫੇਰਨੇ ਪਹਿਲਾਂ।
ਸੋ ਇਹ ਪਿੰਡ ਦੇ ਲੋਕ ਨੇ ਜੋ ਕਹਿ ਰਹੇ ਨੇ ਕਿ ਬਹੁਤ ਸਾਰਾ rajvir jawanda ਦੇ ਨਾਲ ਪਿਆਰ ਸੀ, ਜਦੋਂ ਵੀ ਪਿੰਡ ਦੇ ਵਿੱਚ ਆਉਣਾ, ਪਿੰਡ ਦੇ ਨਾਲ ਲੋਕਾਂ ਦੇ ਨਾਲ ਮਿਲਣਾ, ਗੱਲਾਂ ਕਰਨੀਆਂ, ਕਿਸ ਤਰੀਕੇ ਦਾ rajvir jawanda ਦੇ ਨਾਲ ਪਿਆਰ ਸੀ? ਅਕਸਰ ਪਿੰਡ ਦੇ ਵਿੱਚ ਆਉਂਦਾ ਸੀ, ਕਹਿੰਦੇ ਬਹੁਤ ਲਗਾਵ ਸੀ ਪਿੰਡ ਦੇ ਲੋਕਾਂ ਦੇ ਨਾਲ।
ਹਾਂਜੀ, ਬਹੁਤ ਪਿਆਰ ਸੀ ਸਾਡਾ ਜੀ, ਹਾਣੀ ਵੀ ਸੀ ਸਾਡਾ, ਬਹੁਤ ਵਧੀਆ ਇਨਸਾਨ ਸੀਗਾ ਜੀ।
ਪਿੰਡ ਦੇ ਲੋਕਾਂ ਦੇ ਨਾਲ ਕਹਿੰਦੇ ਕਿ ਬੜੀ ਹੈਲਪ ਕੀਤੀ ਸੀ, ਪਿੱਛੇ ਹੜ੍ਹ ਵੀ ਆਏ ਸੀ, ਹੜ੍ਹ ਨੂੰ ਲੈ ਕੇ ਵੀ ਲੋਕਾਂ ਦੀ ਬਹੁਤ ਮਦਦ ਕੀਤੀ। ਅਕਸਰ ਪਿੰਡ ਦੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦਾ ਸੀ।
ਹੜ੍ਹ ਪੀੜਤਾਂ ਲਈ ਜਦੋਂ ਐਕਸੀਡੈਂਟ ਹੁੰਦਾ ਤੋਂ 3 ਕੁ ਦਿਨ ਪਹਿਲਾਂ ਸਾਡੀ ਗੱਲ ਹੋਈ ਆ। ਅਸੀਂ ਕਿਹਾ ਸੀ ਵੀ ਉੱਥੇ ਆਪਾਂ ਲੈ ਕੇ ਜਾਣਾ ਜੋ ਵੀ ਸਮੱਗਰੀ, ਕਹਿੰਦਾ ਵੀ ਕੋਈ ਗੱਲ ਨਹੀਂ, ਤੁਸੀਂ ਜਿਹੜਾ ਕੁਛ ਲੈ ਕੇ ਜਾਣਾ ਮੈਨੂੰ ਦੱਸ ਦਿਓ, ਅਤੇ ਪਰ ਰੱਖਿਓ ਗੁਪਤ, ਵੀ ਮੇਰਾ ਨਾਂ ਨਾ ਲਿਓ, ਵੀ ਜਿੰਨੀ ਸੇਵਾ ਤੁਸੀਂ ਕਹੋਗੇ ਮੈਨੂੰ ਦੇ ਦੂੰਗਾ। ਅਤੇ ਆਪ ਵੀ ਉੱਥੇ ਗਿਆ ਹੋਇਆ ਸੀ, ਕੋਈ ਉਹਨੇ ਵੀਡੀਓ ਨਹੀਂ ਪਾਈ, ਕੁਛ ਨਹੀਂ ਕੀਤਾ। ਉਹ ਤਾਂ ਬਾਅਦ 'ਚ ਕੋਈ ਉੱਥੇ ਲੋਕਲ ਬੰਦੇ ਨੇ ਇੱਕ ਵੀਡੀਓ ਬਣਾਈ, ਉਹ ਜਦੋਂ ਇਹਦਾ ਐਕਸੀਡੈਂਟ ਹੁੰਦਾ ਉਦੋਂ ਬਾਅਦ 'ਚ ਉਹ ਬੰਦੇ ਨੇ ਵੀਡੀਓ ਪਾਈ ਆ, ਪਰ ਉਹਨੇ ਉੱਥੇ ਜਾ ਕੇ ਕੋਈ ਵੀਡੀਓ ਨਹੀਂ ਪਾਈ, ਕੁਛ ਨਹੀਂ ਕੀਤਾ, ਉਹਦਾ ਗਿਆ ਜਾ ਕੇ ਗੁਪਤ ਦਾਨ ਕਰਕੇ ਵਾਪਸ ਆ ਗਿਆ। ਸਾਨੂੰ ਵੀ ਇਹੀ ਗੱਲ ਕਹੀ ਵੀ ਮੇਰਾ ਗੁਪਤ ਰੱਖਿਓ, ਨਾਂ ਨਾ ਲਿਓ ਮੇਰਾ। ਇਸ ਤਰ੍ਹਾਂ ਦੇ ਕੰਮ ਬਹੁਤ ਵਧੀਆ ਕਰਦਾ ਸੀ। ਪਿੰਡ ਦੇ ਜਿਹੜੇ ਮੁੰਡੇ ਸੀ ਉਹਨਾਂ ਲਈ ਵੀ ਤੁਸੀਂ ਦੱਸੋ ਕੀ ਚਾਹੀਦਾ ਤੁਹਾਨੂੰ, ਤੁਸੀਂ ਖੇਡੋ, ਜੋ ਗਰਾਊਂਡ ਬਾਬਤ 'ਚ ਬਹੁਤ ਕੁਛ ਕਰ ਰਿਹਾ ਸੀ ਪਿੰਡ ਬਾਬਤ।
ਮਤਲਬ ਪਿੰਡ ਦੇ ਲਈ ਹਮੇਸ਼ਾ ਅੱਗੇ ਆ ਕੇ ਖੜਦਾ ਸੀ ਵੀ ਇਹੀ ਗੱਲ ਕਹਿੰਦਾ ਸੀ ਵੀ ਜੋ ਕੁਝ ਮਰਜ਼ੀ ਕਰਾ ਲਓ, ਭਾਵੇਂ ਜਿੰਨੇ ਮਰਜ਼ੀ ਪੈਸੇ ਲੈ ਲਓ, ਬਸ ਮੇਰਾ ਨਾਂ ਨਹੀਂ ਲੈਣਾ ਹੈ।
ਹਾਂਜੀ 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 ਹਾਂਜੀ, ਗੁਪਤ ਹਾਂਜੀ ਦਾਨ ਦਿੰਦਾ ਸੀ ਜੋ ਵੀ ਦਿੰਦਾ ਸੀ।
ਅੱਛਾ, rajvir jawanda ਦੀ ਹੁਣ ਦੇਹ ਨੂੰ ਇੱਥੇ ਲੈ ਕੇ ਆ ਰਹੇ ਨੇ, ਸੰਸਕਾਰ ਅੱਜ ਕੀਤਾ ਜਾਏਗਾ ਜਾਂ ਕੱਲ੍ਹ ਨੂੰ?
ਨਹੀਂ, ਕੱਲ੍ਹ ਨੂੰ ਕਰਾਂਗੇ ਜੀ, ਅੱਜ ਤਾਂ ਲੇਟ ਹੋ ਜਾਣਾ, ਹਜੇ ਤਾਂ ਬੋਡੀ ਹੋਸਪਿਟਲ ਹੀ ਆ, 3 ਘੰਟੇ ਦਾ ਸਫ਼ਰ ਵੀ ਆ, ਕੱਲ੍ਹ ਨੂੰ ਕਰਾਂਗੇ।
ਫੈਮਿਲੀ ਹੈਗੀ ਇੱਥੇ ਕਿ ਹਲੇ ਉੱਥੇ ਨਾਲ ਹੀ ਫੈਮਿਲੀ ਦੇ ਵਿੱਚ ਹੈਗੇ?
ਹੈਂ ਜੀ, ਫੈਮਿਲੀ ਉੱਥੇ ਹੀ ਹੈ ਜੀ।
ਛੋਟੇ ਹੁੰਦੇ ਤੋਂ rajvir jawanda ਦਾ ਕਿਸ ਤਰੀਕੇ ਦਾ ਸੁਭਾਅ ਸੀਗਾ? rajvir jawanda ਨੂੰ ਤੁਸੀਂ ਤਾਂ ਬਹੁਤ ਜਾਣਦੇ ਹੋਣੇ ਪਿੰਡ ਦੇ ਲੋਕ।
ਬਹੁਤ ਵਧੀਆ ਸੁਭਾਅ ਸੀਗਾ ਜੀ ਗਾਉਣ ਦਾ, ਅਤੇ ਮਤਲਬ ਉਹਨੂੰ ਪਹਿਲਾਂ ਹੀ ਸ਼ੌਂਕ ਸੀ ਛੋਟੇ ਹੁੰਦੇ ਤੋਂ ਹੀ, ਆਮ ਕੋਈ ਫੰਕਸ਼ਨ ਆਉਣਾ ਉੱਥੇ ਉਹਨੇ ਗਾਉਣਾ। ਫਿਰ ਉਹ ਤੋਂ ਬਾਅਦ ਪੁਲਿਸ ਦੀ ਜੋਬ ਵੀ ਕੀਤੀ ਉਹਨੇ 8-9 ਸਾਲ।
9 ਸਾਲ ਪੁਲਿਸ ਦੀ ਜੋਬ ਵੀ ਕੀਤੀ।
ਹਾਂਜੀ, 8-9 ਸਾਲ ਕੀਤੀ। ਬਹੁਤ ਵਧੀਆ ਨੇਚਰ ਸੀ, ਬੁਲਾ ਕੇ ਲੰਘਣਾ। ਸਾਡੇ ਇੱਧਰਲੇ ਪਾਸੇ ਖੇਤ ਆ ਅਲੀਗੜ੍ਹ ਵਾਲੇ ਰਾਹ, ਉੱਧਰ ਦੀ ਜਦੋਂ ਆਉਣਾ, ਜੇ ਸਵੇਰੇ ਲੰਘਿਆ ਤਾਂ ਸਵੇਰੇ ਵੀ ਹੱਥ ਖੜ੍ਹਾ ਕਰਕੇ ਜਾਣਾ, ਅਤੇ ਜੇ ਸ਼ਾਮ ਨੂੰ ਮੁੜ ਕੇ ਆਉਂਦਾ ਤਾਂ ਵੀ ਬੁਲਾ ਕੇ ਲੰਘਣਾ। ਤਾਂ
ਮਤਲਬ ਬੜਾ ਹੀ ਇੱਕ ਦੂਜੇ ਨਾਲ ਮਿਲ ਕੇ ਚੱਲਦਾ ਹੁੰਦਾ ਸੀ, ਬੜਾ ਹੀ ਨਰਮ ਦਿਲ ਦਾ ਸੀਗਾ।
ਪਿੱਛੇ ਜਿਹੇ ਇਹਦੇ ਚਾਚੇ ਦੀ ਮੌਤ ਹੋ ਗਈ ਸੀ, ਅਸੀਂ ਫੁੱਲ ਚੁਗਣ ਗਏ ਉੱਥੇ ਸਿਵਿਆਂ ਦੇ ਵਿੱਚ, ਉਹਦਾ ਪਜਾਮਾ ਪਿੱਛੋਂ ਲਿਬੜ ਰਿਹਾ ਸੀਗਾ, ਕੁੜਤਾ ਥੱਲੇ ਸਵਾਹ ਦੇ ਵਿੱਚ। ਮੈਂ ਕਿਹਾ, ਰਾਜ ਵੀ ਤੇਰਾ ਕੁੜਤਾ ਲਿਬੜ ਰਿਹਾ ਵਾ। ਕਹਿੰਦਾ ਇਹ ਕੋਈ ਨਹੀਂ, ਕੁਛ ਨਹੀਂ ਹੁੰਦਾ।
ਕਹਿੰਦੇ ਕਿ ਪਿੰਡ ਦੇ ਲੋਕਾਂ ਦੇ ਨਾਲ ਵੀ ਬਹੁਤ ਅਜਿਹਾ ਮਜ਼ਾਕ ਹੁੰਦਾ ਸੀਗਾ, ਹਾਸੀਆਂ ਖੇਡੀਆਂ, ਕੋਈ ਅਜਿਹੀ ਯਾਦ ਜੋ ਤੁਹਾਨੂੰ ਬਹੁਤ ਯਾਦ ਹੋਵੇ ਤੁਹਾਡੇ ਨਾਲ?
ਯਾਦਾਂ ਤਾਂ ਬਹੁਤ ਆ ਹੁਣ ਵੀਰੇ, ਮਨ ਨਹੀਂ ਕਰਦਾ ਕਰਨ ਨੂੰ।
ਸੋ ਇਹ ਪਿੰਡ ਦੇ ਲੋਕ ਨੇ, ਕਿਤੇ ਨਾ ਕਿਤੇ ਪਿੰਡ ਦੇ ਲੋਕਾਂ ਦੇ ਜਿੰਨੇ ਵੀ ਆ ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਨੇ। ਕਹਿੰਦੇ ਯਾਦਾਂ ਤਾਂ ਬਹੁਤ ਨੇ, ਪਰ ਇਸ ਟਾਈਮ ਮਾਹੌਲ ਇਸ ਤਰੀਕੇ ਦੇ ਨਾਲ ਕਹਿੰਦੇ ਕਿ ਬੋਲਣ ਦਾ ਦਿਲ ਨਹੀਂ ਕਰਦਾ। rajvir jawanda ਇਸ ਪਿੰਡ ਦੇ ਵਿੱਚ ਜੰਮੇ ਪਲੇ, ਇਸ ਪਿੰਡ ਦੇ ਵਿੱਚ ਜੋ ਖੇਡੇ, ਇਸ ਪਿੰਡ ਦੇ ਲੋਕਾਂ ਦੇ ਨਾਲ ਬਹੁਤ ਪਿਆਰ ਸੀ। ਕਹਿੰਦੇ ਕਿ ਪਿੰਡ ਦੇ ਲੋਕਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਦੇ ਸੀਗੇ ਵੀ ਪਿੰਡ ਨੂੰ ਕਿਸੇ ਚੀਜ਼ ਦੀ ਵੀ ਲੋੜ ਹੋਵੇ, ਭਾਵੇਂ ਉਹ ਗਰਾਊਂਡ ਹੈ, ਭਾਵੇਂ ਉਹ ਹੜ੍ਹ ਪੀੜਤਾਂ ਲਈ ਕਿਸੇ ਤਰੀਕੇ ਦੀ ਵੀ ਮਦਦ ਹੈ, ਕਹਿੰਦੇ ਕਿ ਜਿੰਨੇ ਮਰਜ਼ੀ ਪੈਸੇ ਲੈ ਲਓ ਪਰ ਮੇਰਾ ਨਾਂ ਨਾ ਲਿਓ। rajvir jawanda ਦਾ ਐਕਸੀਡੈਂਟ ਹੋਇਆ, ਪਿਛਲੇ 12 ਤੋਂ 15 ਦਿਨ ਜਿਹੜਾ ਜ਼ਿੰਦਗੀ ਔਰ ਮੌਤ ਦੇ ਨਾਲ ਖੇਡ ਰਹੇ ਸੀਗੇ, ਤਾਂ ਕਿਤੇ ਨਾ ਕਿਤੇ ਅੱਜ ਉਹਨਾਂ ਦਾ ਦੇਹਾਂਤ ਹੋਇਆ ਔਰ ਪੰਜਾਬੀ ਇੰਡਸਟਰੀ ਨੂੰ ਔਰ ਪੰਜਾਬੀ ਮਾਂ ਬੋਲੀ ਨੂੰ ਕਿਤੇ ਨਾ ਕਿਤੇ ਬਹੁਤ ਵੱਡਾ ਘਾਟਾ ਪਿਆ। rajvir jawanda ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤਾਂ ਅੱਜ rajvir jawanda ਦੇ ਜਿਹੜੇ ਦੇਹ ਆ ਉਹਨਾਂ ਨੂੰ ਇਸ ਜੱਦੀ ਪਿੰਡ ਦੇ ਵਿੱਚ ਲਿਆਂਦਾ ਜਾਊਗਾ, ਕਿਉਂਕਿ ਪੋਨਾ ਪਿੰਡ ਹੈ ਜਗਰਾਉਂ ਦਾ, ਔਰ ਬੀਤੇ ਕੱਲ੍ਹ ਉਹਨਾਂ ਦਾ ਸੰਸਕਾਰ ਜਿਹੜਾ ਉਹ ਕੀਤਾ ਜਾਊਗਾ।